ਸਾਨੂੰ ਇਹ ਵੀ ਸੁਮੱਤ ਦੇ ਕੇ ਜਾਓ ਕਿ ਆਪ ਜੀ ਦੇ ਜਾਣ ਪਿੱਛੋਂ ਅਸੀਂ ਜਿਹੜੀਆਂ ਰੀਤੀਆਂ ਕਰਨੀਆਂ ਆ, ਉਹ ਜਿਵੇਂ ਸੰਸਾਰ ਕਰਦਾ ਉਵੇਂ ਕਰਨੀਆਂ ਜਾਂ ਗੁਰਮਤਿ ਦੇ ਨਾਲ ਕਰਨਾ। ਮਹਾਰਾਜ ਕਹਿਣ ਲੱਗੇ, ਭਾਈ ਜਦੋਂ ਅਸੀਂ ਸੰਸਾਰ ਤੋਂ ਚਲੇ ਗਏ, ਇੱਕ ਤਾਂ ਰੋਇਓ ਨਾ, ਰੁਦਨ ਨਾ ਕਰਿਓ, ਦੂਸਰਾ ਇਹ ਹੈ ਸ਼ਬਦ ਕੀਰਤਨ ਕਰਨਾ। ਸੰਸਾਰ ਦੀ ਕੋਈ ਵੀ ਰੀਤ ਨਹੀਂ ਕਰਨੀ, ਜਿਹੜੀਆਂ ਰੀਤਾਂ ਪਹਿਲਾਂ ਚੱਲੀਆਂ ਆਉਂਦੀਆਂ ਨੇ, ਦੀਵੇ ਜਗਾਉਣੇ, ਪਿੰਡ ਭਰਨੇ, ਸਾਧ ਸੰਗਤ ਹੋਰ ਬੜਾ ਕੁਝ ਜੋ ਚੱਲਿਆ ਆਉਂਦਾ ਹੈ, ਵੀ ਉਹ ਚੀਜ਼ਾਂ ਜਿਹੜੀਆਂ ਕੀਰਨੇ ਪਾਉਣੇ, ਇਹ ਕੁਝ ਨਹੀਂ ਕਰਨਾ। ਗੁਰਮਤਿ ਦੇ ਨਾਲ ਸ਼ਬਦ ਕੀਰਤਨ ਦੀ ਚੌਂਕੀ ਲਾਉਣੀ ਹੈ, ਸੰਗਤਾਂ ਨੂੰ ਧਰਵਾਸ ਦੇਣਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਜਿਵੇਂ ਇੱਕ ਸੰਸਾਰ ਦੀ ਰੀਤ ਹੈ ਕਿ ਵੱਡਾ ਕਰ ਦਿਓ ਜੀ। ਮਹਾਰਾਜ ਕਹਿੰਦੇ ਕਿਸੇ ਨੇ ਇਹ ਅਵਗਿਆ ਨਹੀਂ ਕਰਨੀ ਵੀ ਵੱਡਾ ਕਰ ਦਿਓ, ਵੱਡਾ ਕਰਕੇ ਤੋਰੀਏ। ਮਹਾਰਾਜ ਕਹਿੰਦੇ ਇਹ ਗੁਰੂ ਘਰ ਦੀਆਂ ਰੀਤਾਂ ਨਹੀਂ। ਅੱਜ ਆਪਾਂ ਦੇਖਦੇ ਸਾਡੇ ਵਿੱਚ ਉਹੋ ਜਿਹੀਆਂ ਰੀਤਾਂ ਚੱਲੀਆਂ ਆਉਂਦੀਆਂ ਨੇ ਜਿਹਦਾ ਕੋਈ ਸਾਨੂੰ ਪਤਾ ਨਹੀਂ ਹੈ। ਜਿਹਨੂੰ ਪਰਮੇਸ਼ਰ ਨੇ ਵਡਿਆਈ ਦਿੱਤੀ ਹੈ, ਉਹਨੂੰ ਸੰਸਾਰ ਕੀ ਵੱਡਾ ਕਰ ਦਊਗਾ? ਜਿਹਨੂੰ ਪਰਮੇਸ਼ਰ ਨੇ ਵਡਿਆ ਕੇ ਸੰਸਾਰ 'ਤੇ ਭੇਜਿਆ ਹੈ, ਉਹਨੂੰ ਅਸੀਂ ਵੱਡਾ ਕਰ ਸਕਦੇ? ਮਹਾਰਾਜ ਕਹਿੰਦੇ ਕੋਈ ਵੀ ਐਸੀ ਰੀਤ ਨਾ ਕਰਿਓ। ਅਸੀਂ ਹੁਣ ਬਣਾ ਲਈਆਂ, ਸਾਨੂੰ ਸਮਝ ਨਹੀਂ ਹੈ। ਮੈਂ ਥੋੜ੍ਹਾ ਜਿਹਾ ਜ਼ਰੂਰ ਇੱਥੇ ਵਿਚਾਰ ਕਰੂੰਗਾ ਕਿ ਸਾਨੂੰ ਨਾ ਪਤਾ ਹੋਣ ਦੇ ਕਾਰਨ ਅਸੀਂ ਉਹਨਾਂ ਨੂੰ ਰਸਮਾਂ ਬਣਾ ਲਿਆ। ਪਿਛਲਿਆਂ ਸਮਿਆਂ ਦੇ ਵਿੱਚ ਕੋਈ ਜੀਵ ਚੜ੍ਹਾਈ ਕਰਦਾ, ਮੁਸਲਮਾਨ ਮੱਤ ਦੇ ਲੋਕ ਕਬਰਾਂ ਵਿੱਚ ਉਹਨਾਂ ਨੂੰ ਦੱਬਦੇ ਨੇ। ਸਾਧ ਸੰਗਤ, ਉਸ ਜੀਵ ਦੇ ਨਾਲ ਰਾਤ ਨੂੰ ਇੱਕ ਕਾਹਨਾ ਉਹਦੇ ਬਰਾਬਰ ਦਾ ਵੱਢ ਕੇ ਰੱਖ ਦੇਣਾ ਕਿ ਸਵੇਰੇ ਜਦੋਂ ਜਾਣਾ, ਸਾਧ ਸੰਗਤ ਜੀ, ਉਸ ਕਾਹਨੇ ਦੇ ਹਿਸਾਬ ਦੇ ਨਾਲ 6-6 ਇੰਚ ਵੱਧ ਕਬਰ ਪੁੱਟਦੇ ਨਹੀਂ। ਉਹਦੀ ਮਿਣਤੀ ਹੋਇਆ ਕਰਦੀ ਸੀ ਵੀ ਇਤਨਾ ਸਰੀਰ ਹੈ, ਜਿਹੜਾ ਬੰਦਾ ਚੜ੍ਹਾਈ ਕਰ ਗਿਆ, ਉਹਦੀ ਮਿਣਤੀ ਦੇ ਹਿਸਾਬ ਦੇ ਨਾਲ ਉਹ ਕਬਰ ਪੱਟ ਦਿਆ ਕਰਦੇ ਸੀ। ਉਹ ਕਾਹਨਾ ਤਾਂ ਰੱਖਿਆ ਜਾਂਦਾ ਸੀ ਤਾਂ, ਅਤੇ ਸਾਡੇ ਇੱਥੇ ਉਹਦਾ ਰਿਵਾਜ ਬਣਾ ਲਿਆ, ਲਓ ਜੀ ਨਾਲ ਕਾਹਨਾ ਰੱਖਦਾ। ਪਤਾ ਨਹੀਂ ਹੈ ਇਹ ਤਾਂ ਉਹਦੀ ਮਿਣਤੀ ਲਈ ਰੱਖਿਆ ਹੋਇਆ ਹੈ, ਅਸੀਂ ਰਿਵਾਜ ਬਣਾ ਲਿਆ। ਬੰਦੇ ਅਰਥੀ ਨੂੰ ਚੱਕਦੇ ਨੇ, ਦੋ ਬੰਦੇ ਅੱਗੇ ਲੱਗੇ ਨੇ, ਦੋ ਬੰਦੇ ਪਿੱਛੇ ਨੇ, ਉਹ ਫਿਰ ਇੱਕ ਇੱਧਰ ਹੋ ਜਾਂਦਾ, ਦੂਸਰਾ ਉੱਧਰ ਹੋ ਜਾਂਦਾ। ਕਿਉਂ? ਕਿਉਂਕਿ ਜੇ ਸੱਜੇ ਮੋਢੇ 'ਤੇ ਚੱਕਿਆ, ਮੋਢਾ ਥੱਕ ਜਾਂਦਾ, ਉਹਨੂੰ ਕਹਿੰਦੇ ਵੀ ਤੂੰ ਥੋੜ੍ਹਾ ਜਿਹਾ ਬਦਲ ਲੈ, ਤੇਰੇ ਮੋਢੇ ਨੂੰ ਵੀ ਆਰਾਮ ਆ ਜਾਵੇ। ਬਦਲਦੇ ਤਾਂ ਇਸ ਕਰਕੇ ਆ ਵੀ ਇੱਕੋ ਹੀ ਮੋਢੇ 'ਤੇ ਭਾਰ ਪਿਆ ਆ, ਵੀ ਉਹ ਦੁਖਦਾ ਵੀ ਹੈ, ਹੋ ਸਕਦਾ ਹੱਡੀ ਵੀ ਕਰੈਕ ਹੋ ਜਾਵੇ। ਉਹ ਕਹਿੰਦੇ ਬਦਲ ਲਓ, ਦੂਸਰਾ ਪਾਸਾ ਕਰ ਲਓ ਭਾਈ, ਸੱਜਾ ਮੋਢਾ ਆ ਫਿਰ ਹੁਣ ਖੱਬਾ ਹੋ ਜਾਵੇਗਾ। ਪਰ ਅਸੀਂ ਕੀ ਕੀਤਾ?
ਅਸੀਂ ਇਹਨਾਂ ਨੂੰ ਰੀਤਾਂ ਬਣਾ ਲਈਆਂ। ਜੇ ਅੱਗੇ ਪਿੱਛੇ ਨਾ ਹੋਏ ਜਾਂ ਸੱਜੇ ਖੱਬੇ ਨਾ ਹੋਏ, ਅਸੀਂ ਕਹਿੰਦੇ ਲਓ ਜੀ ਇਹ ਤਾਂ ਅਵਗਿਆ ਹੋ ਗਈ, ਇਹ ਤਾਂ ਐਸੀ ਰੀਤ ਬਣੀ ਹੋਈ ਹੈ ਪਹਿਲਾਂ ਤੋਂ। ਸਾਧ ਸੰਗਤ, ਉਹਦੇ ਅਸੀਂ ਡੂੰਘਾਈ ਤੱਕ ਨਹੀਂ ਜਾਂਦੇ। ਧਮਾਲ ਭੰਨਦੇ ਨੇ, ਬਹੁਤੇ ਭੰਨਦੇ ਨੇ, ਬਹੁਤਿਆਂ ਨੂੰ ਮਹਾਰਾਜ ਨੇ ਸੁਮੱਤ ਦਿੱਤੀ, ਉਹ ਨਹੀਂ ਭੰਨਦੇ। ਉਹਦਾ ਕੀ ਕਾਰਨ? ਹੁਣ ਪਹਿਲੇ ਸਮਿਆਂ ਵਿੱਚ ਕੋਈ ਐਡੀਆਂ ਮਸ਼ੀਨਾਂ ਤਾਂ ਹੋਇਆ ਨਹੀਂ ਸੀ ਕਰਦੀਆਂ। ਬੰਦਾ ਥੋੜ੍ਹਾ ਸਮਾਂ, ਜਿਵੇਂ ਅਸੀਂ ਕੋਮਾ ਕਹਿ ਦਿੰਦੇ ਹਾਂ, ਉਹਦੇ ਵਿੱਚ ਚਲਿਆ ਜਾਂਦਾ ਸੀ। ਜਦੋਂ ਬੰਦਾ ਉਠਾਉਂਦਾ ਸੀ, ਉਹ ਬੋਲਦਾ ਨਹੀਂ ਸੀ, ਚਾਲਦਾ ਨਹੀਂ ਸੀ, ਉਹਦੇ ਕੋਲ ਉਹ ਭੰਨਿਆ ਕਰਦੇ ਸੀ ਘੜਾ, ਜਿਹਨੂੰ ਧਮਾਲ ਕਹਿੰਦੇ। ਉਹ ਖੜਾਕੇ ਦੇ ਨਾਲ ਫਿਰ ਉੱਠ ਕਰਿਆ ਕਰਦਾ ਸੀ। ਸਵਾਸ ਉਹਦੇ ਥੋੜ੍ਹੇ ਲੰਬੇ ਚਲੇ ਜਾਂਦੇ, ਜਦੋਂ ਖੜਾਕਾ ਹੁੰਦਾ ਉਹ ਉੱਠ ਖੜ੍ਹਦਾ। ਉਹ ਇਸ ਕਰਕੇ ਦੇਖ ਲੈਂਦੇ ਸੀ ਵੀ ਕਿਤੇ ਜਿਉਂਦਾ ਤੋਂ ਸਵਾਸ ਚੱਲਦਾ ਤਾਂ ਇਹ ਉੱਠ ਖੜ੍ਹਾ ਹੋਵੇ, ਪਰ ਉਹਨੂੰ ਵੀ ਅਸੀਂ ਰੀਤ ਵਿੱਚ ਲੈ ਆਂਦਾ। ਅਸੀਂ ਕਹਿੰਦੇ ਰਿਵਾਜ ਆ, ਸਾਡੇ ਪਿਤਾ ਜੀ ਚੜ੍ਹਾਈ ਕਰ ਗਏ, ਮੈਨੂੰ ਬੜਿਆਂ ਨੇ ਜ਼ੋਰ ਪਾਇਆ ਵੀ ਆਹ ਕੰਮ ਕਰਨਾ, ਆਹ ਕੰਮ।